MLA ਜੈਤੋ ਜਿਹੜੇ ਨੇ ਅਮੋਲਕ ਮੇਰੇ ਨਾਲ ਨੇ, ਤਾਂ ਅਮੋਲਕ ਤੋਂ ਜਾਣਾਂਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜਿੱਤ ਤੋਂ ਬਾਅਦ ਜਿਹੜੇ ਨੇ ਉਹ ਇੱਥੇ ਗਿੱਦੜਬਾਹਾ ਦੇ ਵਿੱਚ ਕਾਊਂਟਿੰਗ ਸੈਂਟਰ ਦੇ ਵਿੱਚ ਪਹੁੰਚੇ ਹੋਏ ਨੇ। ਅਮੋਲਕ, ਕਿਸ ਤਰ੍ਹਾਂ ਦੇਖਦੇ ਹੋ ਇਸ ਜਿੱਤ ਨੂੰ? ਕਹਿੰਦੇ ਗਿੱਦੜਬਾਹਾ ਆਜ਼ਾਦ ਹੋਇਆ।
ਵੇਖੋ, ਬਹੁਤ ਲੰਮੇ ਸਮੇਂ ਤੋਂ ਇਹਨਾਂ ਦੇ ਪਰਿਵਾਰ ਦੀ ਵੀ ਉਡੀਕ ਸੀ। ਸੋ ਲੋਕਾਂ ਨੇ ਵੇਖਿਆ ਵੀ ਕਿਹੜੀ ਪਾਰਟੀ ਜਿਹੜੀ ਕੰਮ ਕਰ ਸਕਦੀ ਹੈ ਤੇ ਵਧੀਆ ਇਨਸਾਨ ਜਿਹੜਾ ਲੋਕਾਂ ਦੇ ਹਰ ਇੱਕ ਦੁੱਖ ਸੁੱਖ 'ਚ ਪਿਛਲੀ ਲਗਾਤਾਰ ਤਿੰਨ ਇਲੈਕਸ਼ਨ ਹਾਰਨ ਤੋਂ ਬਾਅਦ ਵੀ ਲੋਕਾਂ ਦੇ ਨਾਲ ਖੜਾ ਰਿਹਾ ਤੇ ਲੋਕਾਂ ਨੇ ਐਤਕੀ ਉਹ ਜਿਹੜਾ ਪਿਛਲੀਆਂ ਤਿੰਨ ਇਲੈਕਸ਼ਨਾਂ ਦੀ ਕਸਰ ਸੀ, ਇੱਕ ਵਾਰੀ 'ਚ ਕੱਢ
ਹਾਂ, ਤੁਸੀਂ ਲਗਾਤਾਰ ਪ੍ਰਚਾਰ ਕਰਨ ਲਈ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਸੀ, ਕਿਸ ਤਰ੍ਹਾਂ ਦਾ ਮਾਹੌਲ ਦਿਖਦਾ ਸੀ? ਅਕਸਰ ਕਿਤੇ ਨਾ ਕਿਤੇ ਲੋਕਾਂ ਦੀਆਂ ਕੀ ਕੀ ਸਮੱਸਿਆ ਸਾਹਮਣੇ ਆਈਆਂ ਸੀ ਕਿ ਹੁਣ ਉਹ ਹੱਲ ਹੋ ਪਾਣਗੀਆਂ?
ਬਿਲਕੁਲ ਸਾਰੀਆਂ ਹੋਣਗੀਆਂ। ਮਾਹੌਲ ਬਹੁਤ ਵਧੀਆ ਸੀ। ਲੋਕ ਪਹਿਲਾਂ ਹੀ ਕਹੀ ਜਾਂਦੇ ਸੀ ਐਤਕੀ ਝੋਟਾ ਗਾਰ ਚੋਂ ਕੱਢ ਦੇਣਾ। ਸੋ ਉਸੇ ਤਰੀਕੇ ਨਾਲ VOTING ਹੋਈ ਆ ਤੇ ਮੈਨੂੰ ਲੱਗਦਾ ਬਹੁਤ ਵੱਡੀ ਲੀਡ ਆ ਇਹ, ਬਹੁਤ ਵੱਡੀ ਲੀਡ ਨਾਲ ਜਿੱਤ।
ਅਕਸਰ ਰਾਜਾ ਵੜਿੰਗ ਗਿੱਦੜਬਾਹਾ ਨੂੰ ਛੱਡ ਕੇ ਲੁਧਿਆਣਾ ਗਏ ਸੀ, ਤਾਂ ਹੁਣ ਗਿੱਦੜਬਾਹਾ ਵਾਲਿਆਂ ਵਾਸਤੇ ਨੂੰ ਕੀ ਕਹਿਣਾ ਚਾਹੋਗੇ ਜੀ ਰਾਜਾ ਵੜਿੰਗ ਨੂੰ ਵੀ ਤੇ ਗਿੱਦੜਬਾਹਾ ਵਾਲਿਆਂ ਨੂੰ?
ਰਾਜਾ ਵੜਿੰਗ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਹੁਣ ਆਪਦਾ ਥਾਂ ਟਿਕਾਣਾ ਲੱਭ ਲੈਣ ਉਹ ਲੁਧਿਆਣੇ 'ਚ।
ਲੁਧਿਆਣੇ 'ਚ।
ਹਾਂ, ਕਿਉਂਕਿ ਹਰ ਵਾਰੀ ਲੋਕਾਂ ਨੂੰ ਇਹ ਕਹਿ ਕੇ ਜਦੋਂ ਲੀਡਰ ਚਲਾ ਜਾਂਦਾ ਵੀ ਉਹ ਫਲਾਨੀ ਥਾਂ ਤੋਂ ਲੜਿਆ, ਲੋਕਾਂ ਨੇ ਉਹਨਾਂ ਨੂੰ ਵਧੀਆ ਮੈਂਡੇਟ ਦਿੱਤਾ ਸੀਗਾ ਤੇ ਇੱਥੋਂ ਦੇ ਲੋਕਾਂ ਨਾਲ ਉਹ ਖੜੇ ਨਹੀਂ ਰਹੇ ਨਹੀਂ ਇੱਥੇ, ਗਾਂਹ ਉੱਥੇ ਜਾ ਵੜੇ। ਹੁਣ ਕੱਲ ਨੂੰ ਕੋਈ ਉੱਥੋਂ ਕਹਿ ਦੂਗਾ, ਗਾਂਹ ਅੱਗੇ ਜਾ ਵੜਨਗੇ। ਸੋ ਲੋਕ ਇੱਕ ਵਾਰੀ ਠੱਗਿਆ ਠੱਗਿਆ ਮਹਿਸੂਸ ਕਰਦੇ ਹੁੰਦੇ ਆ। ਸੋ ਇਸ ਕਰਕੇ ਲੋਕਾਂ ਨੇ ਜਿਹੜਾ ਫਤਵਾ ਉਹ ਉਸ ਨੂੰ ਇਨਸਾਨ ਨੂੰ ਦਿੱਤਾ ਜਿਹੜਾ ਇੱਥੇ ਹੀ ਰਹੂਗਾ ਤੇ ਉਹਨਾਂ ਦੇ ਦੁੱਖ ਸੁੱਖ ਵਿੱਚ ਹਾਜ਼ਰ ਹੋਊ।
ਵੋਟਰ ਜਿਹੜੇ ਪਹਿਲਾਂ ਆਪਦੇ ਆਪ ਨੂੰ ਦੱਬਿਆ ਜਾਂ ਮਹਿਸੂਸ ਕਰਦੇ ਸੀ, ਪਰ ਉਹ ਅੱਜ ਦੀ ਜਿਹੜਾ ਮਾਹੌਲ ਦੇਖ ਰਹੇ, ਕਿਸ ਤਰ੍ਹਾਂ ਦੇਖਿਆ ਹੋਵੇ ਤੁਸੀਂ ਇਸ ਮਾਹੌਲ ਨੂੰ ਕਿ ਅੱਜ ਉਹ ਆਜ਼ਾਦ ਹੋਏ ਨੇ?
ਵੇਖੋ, ਬਿਲਕੁਲ ਲੋਕ ਵੀ ਖੁਸ਼ ਹੋਏ ਨੇ ਤੇ ਬਾਹਰ ਤੁਸੀਂ ਜਾ ਕੇ ਮਾਹੌਲ ਵੇਖੋਗੇ ਤੇ ਸਾਰਾ ਗਿੱਦੜਬਾਹਾ ਹੀ ਖੁਸ਼ ਹੈ ਇਸ ਗੱਲ ਤੋਂ।
ਤਾਂ ਲਗਾਤਾਰ ਅਮੋਲਕ ਸੀ ਜਿਹੜੇ MLA ਜੈਤੋ ਸੀਗੇ, ਤਾਂ ਲਗਾਤਾਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤਾਂ ਬਣੇ ਰਹੋ Punjab Haryana live ਦਾ।